ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਬਾਈ ਸਾਰੇ ਠੀਕ ਠਾਕ ਹੋਏਗੇ। ਪਾ ਰਹੇ ਆ ਬਾਈ ਤੇਲ ਟਰੈਕਟਰਾਂ ਮਾ, ਆਟੋਮੈਟਿਕ ਕੱਟ ਹੋ ਜਾ ਬਾਈ ਉਹ। ਸਵੇਰ ਹੁੰਦੇ ਹੋ ਗਈ ਬਾਈ ਆਪਣੀ ਡਿਊਟੀ ਸਟਾਰਟ। ਅੱਜ ਆਪਾਂ ਮਾਰਾਂਗੇ ਕੰਪਿਊਟਰ ਕਰਾ ਖੇਤਾਂ ਮਾ। ਭਰ ਗਈ ਬਾਈ ਟੰਕੀ। ਕੰਪਿਊਟਰ ਕਰਾ ਮਾਰਾਂਗੇ ਬਾਈ। ਕਰਾਂ ਬਾਈ ਟਰੈਕਟਰ ਸਾਫ ਸੂਫ, ਸਾਫ ਸੂਫ ਕਰਕੇ ਗਰੀਸ ਗਰੂਸ ਮਾਰ ਕੇ ਲਾਵਾਂ ਕੰਪਿਊਟਰ ਕਰੇ ਮਾ। ਅੱਜ ਚਲੇਗਾ ਬਾਈ ਕਰੇ ਮਾ, ਲੇਜ਼ਰ ਮਾ ਕਰਾਂਗੇ ਬਾਈ ਖੇਤ ਤਿਆਰ। ਬਣੇ ਰਹੋ ਜੀ ਅੱਜ ਕੀ ਵੀਡੀਓ ਗੈਲ ਆਪਣੀ ਗੈਲ। ਮਿਲਦੇ ਆਂ ਅੱਗੇ। ਕੱਢਾਂ ਬਾਈ ਕਰਾ ਪਰਾਂ, ਪਰਲੇ ਸ਼ੈੱਡ ਮਾ ਖੜਿਆ ਉੱਧਰ, ਬਾਹਰ ਕੱਢਾਂ ਮੂਹਰੇ ਸਮਾਨ ਸਮੂਨ ਹੋਏਗਾ ਲੱਗਿਆ ਵਾ। ਜੋੜ ਲਿਆ ਬਾਈ ਕੰਪਿਊਟਰ ਕਰਾ, ਬੜਾ ਔਖਾ ਕੱਢਿਆ ਪਰਾਂ ਦੇ, ਪਿੱਛੇ ਲਾਇਆ ਵਾ ਤਾਂ। ਚੀਜ਼ ਕੀ ਵੈਲਿਊ ਉਨੀ ਦੇਰ ਹੋਆ ਬਾਈ ਜਿੰਨੀ ਦੇਰ ਚੱਲਦੀ ਹੋਆ। ਜਾਲੇ ਲੱਗ ਗਏ ਖੜੇ ਨੇ ਤੇ ਜੋੜेंगे ਵੀ ਇਸਨੂੰ ਆਪਾਂ, ਕਰੇਂਗੇ ਚੱਲਦਾ। ਖੜੇ ਸੰਦਾਂ ਨੂੰ ਜਾਲੇ ਲੱਗ ਜਾ ਬਾਈ ਇਹਦੇ। ਜੋੜਾਂ ਬਾਈ, ਲਾਵਾਂ ਟਰੈਕਟਰ ਪਰ ਸਿਸਟਮ ਇਸ ਪਰ ਤਾਰਾਂ ਤੁਰਾਂ ਸਾਰਾ ਲਾਤੀ ਬਾਈ। ਬੈਟਰੀ ਤੇ ਤਾਰ ਆ ਗਿਆ, ਕਰੰਟ ਆ ਗਿਆ ਬਾਈ। ਉਹ ਕਰਾਂਗੇ ਆਪਾਂ ਪਰਲਾ ਕਰੇ ਵਾਲਾ ਲਾਵਾਂਗੇ ਜੁਗਾੜ। ਕਰਦਾ ਬਾਈ ਗਰੀਸ ਗਰੂਸ, ਗੰਨ ਰੱਖਦੀ ਇੱਧਰ ਆਪਾਂ ਨੇ। ਇਹ ਭਾਵੇਂ ਫਿਰ ਆਪਾਂ ਸੇਫਟੀ ਪਿੰਨ, ਇਹ ਸੰਗਲ ਲਾਈ ਵੀ ਆਪਾਂ ਨੇ, ਇਹ ਪਾਤੀ ਪਿੰਨ, ਇਹ ਸੰਗਲ ਹੈ। ਰੱਬ ਨਾ ਕਰੇ ਵੀ ਕਿਤੇ ਉਹ ਟੁੱਟ ਜਾਏ ਪਿੰਨ ਪੁੰਨ, ਕੋਈ ਚੱਕਰ ਬਣ ਜਾਏ, ਫਿਰ ਪਾਈਪਾਂ ਪੂਪਾਂ ਦਾ ਨੁਕਸਾਨ ਨਹੀਂ ਹੁੰਦਾ। ਇਹ ਸੰਗਲ ਤਾਂ ਲਾਈ ਵੀ ਆਪਾਂ ਨੇ ਸੇਫਟੀ ਵਾਸਤੇ, ਇਸ ਕਰਕੇ ਕੁਛ ਨਾ ਕੁਛ ਫਰਕ ਪੈ ਜਾ। ਇੱਕ ਤੋਂ ਚਲੋ ਆਪਣਾ ਆਪਣਾ ਕਰਾਂ ਪਹਿਲਾਂ ਕਿਰਾਏ ਕਰੂਏ ਵਿੱਚ ਚਲਾਏ ਕਰਾਂ, ਦਿਨ ਰਾਤ ਚਲੇ ਕਰੇ ਤਾਂ। ਲਾਤਾ ਬਾਈ ਟਰਾਂਸਮੀਟਰ, ਚਾਰ ਕਿੱਲਿਆਂ ਦਾ ਘੇਰਾ ਆਪਣਾ ਇਹ ਇੱਕੋ। ਦੇਖਾਂ ਬਾਈ ਕਿਸ ਤਰ੍ਹਾਂ ਲੋਟ ਆਵਾ, ਨਹੀਂ ਦੋ ਦੋ ਕਾ ਕਰ ਦੇਂਗੇ, ਜੇ ਇੱਕੋ ਹੋਇਆ ਚਾਰਾਂ ਦਾ ਇੱਕੋ ਕਰ ਦੇਂਗੇ। ਕਰ ਲੈ ਬਾਈ ਸਿੱਧਾ ਆ, ਦੋ ਦੋ ਕਿੱਲਿਆਂ ਕੇ ਬਣਾਏ ਆ ਘੇਰੇ, ਚਾਰਾਂ ਦਾ ਇੱਕ ਨਹੀਂ ਕਰਿਆ। ਜਦੋਂ ਨਹੀਂ ਤਰਪਾਈ ਆ ਫਿਰ ਪਰਾਲੀ ਵੀ ਆ ਵਿੱਚ। ਖੱਬੇ ਰਹਿ ਕੇ ਦਵਾਏ ਆ ਬਾਈ ਦੋ ਦੋ ਤਿੰਨ ਤਿੰਨ ਗੇੜੇ ਹਲਾਂ ਗੈਲ। ਅੱਗੇ ਆਪਣਾ ਪਲਾਅ ਹੋਇਆ ਵਾ, ਕੋਈ ਐਸੀ ਬਾਤ ਨਹੀਂ।
ਪਟਾਈ ਦਾ ਪਲੋਏ ਬਹੁਤ ਕਰਦੇ ਆ। ਇਹ ਬਾਈ ਦੋ ਕਿੱਲੇ ਹੋ ਗਏ ਤਿਆਰ, ਦੋ ਰਹਿ ਗਏ। ਟਰਾਲੀ ਆ ਗਈ ਬਾਈ ਇੱਟਾਂ ਗਈ ਆਪਣੀ, ਇੱਟਾਂ ਦੀ ਟਰਾਲੀ ਤਰਵਾਵੇਂਗੇ ਬਾਬਾ ਦੀ ਕਿਰਪਾ ਗੱਲ। ਲੱਗ ਗਈ ਬਾਈ ਟਰਾਲੀ ਅੰਦਰ। ਚਾਰ ਹਜ਼ਾਰ ਇੱਟ ਆਈ ਹੈ ਟਰਾਲੀ ਮਾ। ਤੇ ਉਹ ਖੇਤ ਹੋ ਗਿਆ ਬਾਈ ਸਾਰਾ ਤਿਆਰ, ਦੇਖੋ ਐਨ ਬਣਾਤਾ ਇੱਕ ਸਾਰ। ਇੱਕੇ ਘੇਰਾ ਕਰਦਾ ਬਾਈ ਸਾਰੇ ਦਾ। ਚਾਰ ਕਿੱਲੇ ਗੱਭੇ ਲਾ ਕੇ ਤਰਕੰਡੀ। ਮੈਂ ਫਿਰ ਮਨ ਜਾ ਬਦਲ ਗਿਆ, ਮੈਂ ਤਾਂ ਇੱਕੋ ਬਣਾ ਬਾਈ, ਦੋਵਾਂ ਤੇ ਗੱਲ ਇਹ ਹੈ। ਦੇਖੋ ਠੀਕ ਹੈ ਜੀ। ਇਹ ਜਾਏਂਗੇ ਬਾਈ ਆਪਾਂ ਅਗਲੇ ਖੇ ਪਰਲੇ ਖੇਤ ਮਾ ਦੂਏ ਮਾ ਚਾਹ ਚੂ ਪੀਵਾਂ ਬਾਈ, ਚਾਹ ਚੂ ਪੀ ਕੇ ਫਿਰ ਜਾਏਂਗੇ ਪਰਲੇ ਖੇਤ ਮਾ। ਤਾਰ ਕੇ ਬਾਈ ਇੱਟਾਂ ਬੰਦੇ ਮਾੜਾ ਮੋਟਾ ਬਾਈ ਰੈਨੋਵੇਟ ਕਰਨਾ ਮਕਾਨ ਆਪਾਂ ਨੇ, ਦਿਖਾਈ ਕਰਾਂਗੇ ਤੁਹਾਨੂੰ ਵੀਡੀਓ ਮਾ, ਬਣੇ ਰਹੇ ਕਰੋ ਆਪਣੇ ਚੈਨਲ ਗੱਲ ਵੀ ਕਿਆ ਕਰਾਂਗੇ ਆਪਾਂ, ਵੀਡੀਓ ਦੇਖੇ ਕਰੋ ਬਾਈ ਆਪਣੀ ਹਨਾ। ਲੈ ਬਾਈ ਚਾਹ ਚੂ ਪੀ ਕੇ ਆਪਾਂ ਕਿਤੇ ਅਮਨ ਕੀ ਟਰਾਲੀ ਕਢਾਣ ਲੈ ਕੇ ਆਪਣਾ ਜੀਟਰ। ਟਰਾਲੀ ਲੱਦ ਰਹੀ ਹੈ ਹਾਲੈਂਡ ਵਾਲੀ, ਇੱਕ ਅਰਜਨ ਵਾਲੀ ਲੱਦ ਰਹੀ ਹੈ, ਇੱਕ ਛੋਟੀ ਲੱਦੀ ਵੀ ਹੈ, ਮਾਲ ਖਾਸਾ। ਉਹ ਖੜੀ ਹੈ ਲੱਦੀ ਵੀ ਛੋਟੀ, ਉਹ ਕੱਢੇਗੇ ਬਾਹਰ। ਉਹ ਅਠਾਰਾਂ ਫੁੱਟ ਹੀ ਅਰਜਨ ਪਾਇਆ ਵਾ, ਉਹ ਲੱਦ ਰਹੇ ਪਲਟੀ ਵਾਸਤੇ। ਇਹਨੂੰ ਲਾਵਾਂਗੇ ਪਿੱਛੇ ਆਪਾਂ। ਐਨ ਜਿੱਦਾਂ ਚੂਹਿਆਂ ਦੀ ਢੇਰੀ ਹੈ ਟਰਾਲੀ ਖੜਾਈ ਵੀ ਸੀ ਉੱਥੇ। ਲਾ ਦੇ ਬਾਈ ਭਾਰ ਬੰਨ ਕੇ ਪਿੱਛੇ ਪੰਤਾਲੀ ਗਿਆਰਾਂ। ਮੂਹਰੇ ਪਾ ਲਿਆ ਅਰਜਨ। ਖੇਤ ਥੋੜਾ ਨਰਮ ਹੈ, ਚੂਹਿਆਂ ਦੀ ਢੇਰੀ ਹੈ, ਨਹੀਂ ਤਾਂ ਕੋਈ ਐਡੀ ਬਾਤ ਨਹੀਂ ਹੁੰਦੀ ਇਹਦੇ। ਚੂਹੇ ਕੀ ਬਿਲਾਂ ਬਹੁਤ ਹੀ।
ਕੱਢਤੀ ਬਾਈ ਟਰਾਲੀ ਬਾਹਰ। ਟਰਾਲੀ ਦੇ ਵੱਧ ਬੰਦਿਆਂ ਦਾ ਜ਼ੋਰ ਲਗਾ ਹਨਾ। ਕਢਾਇਆ ਏ ਬਾਈ ਟਰਾਲੀ ਆਪਾਂ। ਚਲੇ ਆ ਕਰਾ ਲੈ ਕੇ ਦੂਏ ਖੇਤ ਮਾ। ਵੀਰਾ ਤਾਂ ਆਵੇਗਾ ਦੂਆ ਕਰਾ ਲੈ ਕੇ ਸਿੰਪਲ, ਉੱਥੇ ਰਸਤੇ ਮਾ ਮਿੱਟੀ ਜੀ ਪਾਣੀ ਹੈ, ਹਲ ਮਾਰਿਆ ਆ ਉਹ ਪਹਿਲਾਂ। ਲੈ ਵੀ ਜੋੜ ਤੇ ਉਰੇ ਵੀ ਜੁਗਾੜ। ਵੀਰਾ ਤਾਇਆ ਪਾਰਿਆ ਦੋਰੀ ਮਾ ਮਿੱਟੀ। ਉਰੇ ਨਾ ਮੀਂਹ ਪੈ ਰਿਹਾ ਤਾ ਜਦ ਗੰਨਾ ਵੱਢਿਆ ਆਪਾਂ ਨੇ, ਦੋ ਤਿੰਨ ਕਾ ਖੱਡੇ ਬਣ ਗਏ ਤੇ ਦੋ ਚਾਰ ਕਰੇ ਗੇਰ ਕੇ ਸਾਫ਼ ਹੋ ਜਾਏਗੀ ਫਿਰ। ਫਿਰ ਉਹ ਗੰਨਾ ਕੱਢਣਾ ਆਪਾਂ ਨੇ ਇੱਧਰ ਦੇ ਰਸਤਾ ਐਨ ਬਣ ਜਾਏਗਾ ਵਧੀਆ। ਆ ਗਏ ਬਾਈ ਅਮਨ ਕਾ ਨਬੇੜਿਆ ਇਹਨੇ, ਹੀ ਲੱਗੇਗਾ ਵੱਢ ਆਪਣੇ ਵਾ। ਢਾਈ ਕੁ ਕਿੱਲੇ ਜਗ੍ਹਾ ਖੜੀ ਆਪਣੀ, ਢਾਈ ਪੌਣੇ ਤਿੰਨ ਕਿੱਲੇ ਕੁਛ ਮਾਲ ਵੱਢਿਆ ਵਾ ਉੱਧਰ। ਇਹ ਬਾਈ ਮੁੱਢਾ ਗੰਨਾ ਖੜਿਆ ਦੇਖ ਲੈ ਹਲੇ ਆਪਣਾ ਹੈ, ਦੂਸਰੇ ਸਾਲ ਵਾਲਾ ਮੁੱਢਾ ਗੰਨਾ ਆਇਓ ਹਲੇ। ਹਾਂ, ਅਗਲਾ ਕਹਿੰਦੇ ਆ ਦੋ ਲੇਬਰ ਹੈ, ਟਰਾਲੀ ਆ ਰਿਹਾ ਜਾ ਰਿਹਾ ਹੈ ਵੀ ਪਤਾ ਨਹੀਂ ਕਿੰਨਾ ਕੰਮ ਚੱਲ ਰਿਹਾ। ਹਜੇ ਮੁੱਢਾ ਗੰਨਾ ਰਹਿ ਰਿਹਾ ਆਪਣੇ ਪਾ ਪੌਣੇ ਤਿੰਨ ਕਿੱਲੇ ਜਗ੍ਹਾ। ਚਲੋ ਦੇਖਦੇ ਆ ਬਾਈ ਕਿਸ ਤਰ੍ਹਾਂ ਲੱਗੀ ਲੇਬਰ ਉਰੇ ਅੱਜ। ਕੱਲ ਨੂੰ ਲਾਵਾਂਗੇ ਚਲਾਈ ਨੇ, ਵੱਢਣ ਆਏ ਆ ਦੋ ਬੰਦੇ। ਮੁੱਢਾ ਗੰਨਾ ਖੜਿਆ ਬਾਈ ਦੇਖ ਲਿਓ ਹਲੇ ਆਪਣੇ ਪਏ। ਵਿੱਚ ਬੰਦੇ ਕਹਦੇ ਆ ਵੀ ਪਤਾ ਨਹੀਂ ਕਿੰਨਾ ਗੰਨਾ ਵੱਢਦੇ ਆ, ਇੰਨੀ ਟਰਾਲੀਆਂ ਜਾ ਰਹੀਆਂ ਆ ਰਹੀਆਂ, ਲਵੇਰਾ ਵੱਢ ਰਹੇ ਆ, ਕਿਆ ਕਰ ਰਹੇ ਆ। ਮੁੱਢਾ ਖੜਿਆ ਬਾਈ ਹਲੇ ਵੀ, ਤਕਰੀਬਨ ਕਿਸੇ ਬਾਰੇ ਰਿਹਾ ਨਹੀਂ ਹੋਣਾ ਮੁੱਢਾ ਹਲੇ, ਲਵੇਰੇ 'ਤੇ ਲੱਗੇ ਹੋਣੇ ਲੋਕ। ਫਰਵਰੀ ਹੋਊਗੀ ਦਸ ਅੱਜ, ਹਜੇ ਦਸ ਬਾਰਾਂ ਦਿਨ ਮੈਂ ਵੱਢੇਗਾ। ਵੀਹ ਬਾਈ ਫਰਵਰੀ ਤੱਕ ਮੁੱਢਾ ਗੰਨਾ ਚੱਲੇਗਾ, ਉਸ ਤੋਂ ਬਾਅਦ ਲਵੇਰਾ ਚੱਲੇਗਾ। ਹਾਂ ਲੱਦਿਆ ਏ, ਕਰਿਆ ਲੋ ਟਰਾਲੀ। ਅੱਛਾ, ਆਪਣਾ ਕਦ ਹੋ ਜਾਏਗਾ ਲੋਡ? ਪਰਸੋਂ। ਕਰ ਦਿਓ ਕਰ ਦਿਓ, ਚੱਕ ਦਿਓ ਫੱਟੇ। ਠੀਕ ਹੈ, ਬਣ ਗਿਆ ਬਾਈ। ਉਹ ਵੀ ਦੋਏ ਕਿੱਲਿਆਂ ਦਾ ਇੱਕੋ ਬਣਾ ਗਿਆ, ਐ ਥਾਲੀ ਵਰਗੇ ਖੇਤ ਬਣਾ ਤੇ। ਘੇਰਾ ਤਾਂ ਹੋ ਗਿਆ ਥੋੜਾ ਜਿਹਾ, ਉਹ ਖੇਤ ਵਧੀਆ ਬਣ ਗਿਆ ਬਾਈ। ਉਹ ਬਾਹ ਪਾਵਾਂਗਾ ਇੱਕ ਹੋਰ, ਉਹਦੇ ਬਾਅਦ ਛੁੱਟੀ।
ਲਿਓ ਬਾਈ, ਨਿਬੜ ਗਿਆ। ਮਹਾਰਾਜ ਦੀ ਕਿਰਪਾ ਗੱਲ, ਬੜਾ ਸੋਹਣਾ ਚੱਲਿਆ ਬਾਈ ਸੰਦਾ। ਨਹੀਂ ਖੜਿਆ ਹੀ ਰਾਏ ਲਾ ਲਿਓ, ਛੇ ਮਹੀਨੇ ਹੋ ਗਏ ਜੀਰੀਆਂ ਦੇ ਬਾਅਦ ਤਾਂ ਚੱਲਿਆ ਹੀ ਨਹੀਂ ਹੈ। ਜੀਰੀ ਤੇ ਪਹਿਲਾਂ ਹੀ ਚਲਾਇਆ ਤਾ ਬਸ। ਬਰਸੀਨ ਵਾਲੇ ਮੈਂ ਫੇਰਿਆ ਤਾਂ ਆਈ ਥੋੜਾ ਜਿਹਾ ਉਦਣ। ਬਣ ਗਿਆ ਬਾਈ ਖੇਤ ਐਨ ਵਧੀਆ। ਚਲਾਂ ਬਾਈ ਕਰਕੇ ਸਮਾਨ ਇਕੱਠਾ ਘਰਾਂ ਨੂੰ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ, ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।